ਆਉਂਦਾ ਲੱਗ ਤਰੀਕ ਦੇ ਦੇਖੋ ਮੇਰਾ ਨਾਮ ਗੁਰਸ਼ਰਨ ਸਿੰਘ ਹੈ ਜੀ ਇਹ ਜਿਹੜੇ ਮੁੰਡੇ ਕੋਲ ਦੀ ਇਹ ਭਰਾ ਹੀ ਸਾਡਾ ਚੋਲਾ ਸਾਹਿਬ ਤੋਂ ਗੁਰਪ੍ਰੀਤ ਸਿੰਘ ਕਿੱਥੇ ਚਲੇ ਸੀ ਇਹ ਕੀ ਗੱਲਬਾਤ ਹੋਈ ਹੈ ਇਹ ਸੁਲਤਾਨਪੁਰ ਸਾਹਿਬ ਤਰੀਕ ਹੀ ਸੀ ਦੀ ਤੇ ਤਰੀਕ ਤੇ ਜਾਣ ਲੱਗਾ ਸੀ ਹਾਂਜੀ ਇਹ ਤਾਂ ਤੁਹਾਨੂੰ ਵੀ ਕਿਸ ਤਰ੍ਹਾਂ ਪਤਾ ਲੱਗਾਇਆ ਸਾਨੂੰ ਦੇ ਪਿੱਛੇ ਇੱਥੋਂ ਜਦੋਂ ਫੋਨ ਗਿਆ ਮੈਨੂੰ ਤਾਂ ਚੋਲਾ ਸਾਹਿਬ ਵੀਰਾ ਦਾ ਫੋਨ ਆਇਆ ਸੀ ਵੀ ਆਹ ਗੱਲ ਹੋਈ ਤੇ ਉੱਥੇ ਆ ਬਾਬਾ ਜੀ ਤੁਹਾਨੂੰ ਕੀ ਲੱਗਦਾ ਮੈਂ ਕਿਵੇਂ ਕਤਲ ਕਿਉਂ ਕੀਤਾ ਗਿਆ ਜੀ ਗਾਇਆ ਮੁਲਾਜ਼ਮ ਕੰਡਾ ਆ ਕੋਈ ਐ ਐਡੀ ਛੇਤੀ ਨਹੀਂ ਕੋਈ ਕਹਿ ਸਕਦਾ ਬਾਕੀ ਕੁਝ ਤਿਆ ਨਿਕਲਣਗੇ ਜਰੂਰ ਕੋਈ ਨੂੰ ਫੋਨ ਪਾਣਾ ਕੋਈ ਪਹਿਲਾਂ ਕੋਈ ਤੁੰਗੀ ਜਾ ਕੇ ਨਹੀਂ ਨਹੀਂ ਕੋਈ ਐੋਜੀ ਗੱਲ ਨਹੀਂ ਬਾਕੀ ਇਹਨਾਂ ਗੁਰਦਾਰੇ ਸਾਹਿਬੋਂ ਤੁਰਿਆ ਵਾ ਹੁਣ ਥੋੜਾ ਆਪਣਾ ਹੀ ਅਜੇ ਥੋੜਾ ਜਿਹਾ ਸਮਾਂ ਲੱਗਦਾ ਹੁੰਦਾ ਫਿਰ ਆਹਤੇ ਆਤੇ ਪਰਤਾਂ ਖੁੱਲ ਜਾਂਦੀਆਂ ਹੁੰਦੀਆਂ ਤੇ ਕੋਈ ਟਾਈਮ ਲੱਗੂ ਪਤਾ ਲੱਗ ਜਾਊਗਾ ਬਾਬਾ ਤਰੀਕਾ ਦੀ ਸੀ ਦੀ ਤਰੀਕ ਉਸੇ ਸੁਲਤਾਨਪੁਰ ਸਾਹਿਬੀ ਉਦੋਂ ਕਾਲਜ ਦੇ ਟਾਈਮ ਤੇ ਕੋਈ ਕਾਲਜ ਝਗੜਾ ਝਗੜਾ ਆਇਆ ਸੀ ਤੇ ਉਦੋਂ ਦੀ ਅਸੀਂ ਇਹ ਗੁਰਦਾਰੇ ਮੱਥਾ ਟੇਕਿਓ ਤੋਂ ਗੁਰਦਾਰੇੋਂ ਮੈਂ ਉੱਤਰ ਗਿਆ ਮੈਂ ਉੱਥੇ ਗੁਰਦਾਰੇ ਪਹਿਲਾਂ ਹੀ ਤੇ ਮਾਤਾ ਜੀ ਨੂੰ ਮੈਂ ਫੋਨ ਕੀਤਾ ਮੈਂ ਕਿ ਗੋਪੀ ਕਿਧਰ ਕੀ ਕਿੱਥੇ ਗਿਆ ਵਾ ਆਂਦੀ ਉਹ ਤਰੀਕ ਤੇ ਗਿਆ ਰੋਟੀ ਪਾਣੀ ਖਾ ਕੇ ਗਿਆ ਵਾ ਤੇ ਆਂਦੀ ਫੋਨ ਆਇਆ ਇੱਕ ਮੁੰਡੇ ਦਾ ਤੇ ਕਹਿੰਦਾ ਕਿੰਨੇ ਕਿੰਨੇ ਜਰੂਰ ਆਉਣਾ ਈ ਕਿੱਥੇ ਆ ਤੇ ਆਂਦਾ ਤੂੰ ਤਿਆਰ ਹੁੰਦਾ ਮੈਂ ਤਿਆਰ ਆ ਜਾ ਤੇ ਬਾਕੀ ਬਾਤ ਇੰਨੀ ਗੱਲ ਹੋਈ ਆ ਗੋਲੀਆਂ ਮਾਰਦੀਆਂ ਮੈਂ ਫੋਨ ਕੀਤਾ ਵੀ ਗੋਲੀਆਂ ਮਾਰਦੀਆਂ ਗੋਪੀ ਦੇ ਮਾਦਾ ਕਹਿੰਨੇ ਕੀ ਪਤਾ ਲੱਗਾ ਕਿਦਾਂ ਕਿੱਥੇ ਕਰੋ ਗਿਆ ਆਂਦੀ ਰੋਟੀ ਖਾ ਕੇ ਗੁਰਦਾਰੇ ਗਿਆ ਤੇ ਮੱਥਾ ਟੇਕ ਮਾ ਮੱਥਾ ਟੇਕ ਕੇ ਗਿਆ ਗੁਰਦਾਰੇ ਇਦੀ ਕੋਈ ਰੰਜਿਸ਼ ਪੁਰਾਣੀ ਕਹਿੰਨਾ ਹੋਵੇ ਉਹ ਰੰਜੇ ਸੋ ਤੇ ਚਲੋ ਮਾੜਾ ਮੋੜ ਲੜਾਈ ਝਗੜਾ ਹੁੰਦਾ ਹੀ ਇੱਕ ਦੂਜੇ ਨਾਲ ਕੋਈ ਦੁੱਖ ਵੇਰ ਹੁੰਦਾ ਕੋਈ ਲੜਾਈ ਝਗੜਾ ਕਾਗਜ਼ਾਂ ਸਕੂਲਾਂ ਦੇ ਜਿਹੜੇ ਹੁੰਦੇ ਉਹ ਲੜਾਈ ਝਗੜੇ ਕੋਈ ਨਿੱਜੀ ਕੋਈ ਹੈ ਨਹੀਂ ਵੀ ਕੋਈ ਮਰਨ ਮਰਾਉਣ ਵਾਲਾ ਕੋਈ ਇਹਦਾ ਕੋਈ ਚੱਕਰ ਹੀ ਨਹੀਂ ਹੈਗਾ ਤੇ ਲੜਾਈ ਝਗੜੇ ਮਾੜੇ ਮੋੜ ਹੁੰਦੇ ਆ ਬੰਦਿਆਂ ਨੇ ਆ ਪੰਨਾ ਜੋ ਹੋ ਜਾਂਦੇ ਥੋੜਾ ਵੀ ਕੁੜੀਆ ਬੰਦਾ ਜਾਨੋ ਹੀ ਮਾਰ ਦੇਣਾ ਤੁਹਾਨੂੰ ਕੀ ਲੱਗਦਾ ਵੀ ਕਿਦਾਂ ਕਿਉਂ ਕਿਉਂ ਇਹ ਹੁਣ ਪਤਾ ਹੀ ਨਹੀਂ ਹੁਣ ਕਾਨੂੰਨੀਆ ਕਾਰਵਾਈ ਪੁਲਿਸ ਦੇਖੋਗੇ ਹੁਣ ਕੀ ਗਾੜੀ ਕੈਮਰਾ ਕੁੰਮਰ ਹੈ ਨਾ ਜੋ ਵੀ ਕਿਦਾਂ ਤੁਹਾਨੂੰ ਪਤਾ ਕਰਨਗੇ ਕੋਈ ਧਮਕੀ ਧਮਕੀ ਨਹੀਂ ਹੁੰਦੀ ਨਾ ਕੋਈ ਧਮਕੀ ਨਹੀਂ ਆਈ ਨਾ ਇਹਨੂੰ ਆਈ ਨਾ ਮੈਨੂੰ ਆਈ ਇਹ ਕੱਠੇ ਰਹਿੰਦੇ ਸਾਡੇ ਇੱਥੇ ਕੇਸ ਚੱਲਦੇ ਆ ਕੋਈ ਗੱਲ ਨਹੀਂ ਇਹੋ ਜੀ ਹੈਗੀ ਕੇਸ ਦਾ ਹੀ ਇਹ ਇਹ ਕੇਸ ਹੁਣ 307 ਦਾ ਸultanpur ਝਗੜਾ ਹੈ ਜਿਹੜਾ ਉਦੋਂ ਗੋਲੀ ਗੋਲੀ ਚੱਲੀ ਉਹਦੇ ਵਿੱਚ ਤਰੀ ਦੇ ਚੱਲਿਆ ਇਹ ਆ ਉਹਦਾ ਆਮ ਆਮ ਪਾਰਟੀ ਦੇ ਐਮ ਐਲ اے ਦੇ ਨਾਲ ਹੀ ਪੱਕਾ ਰਹਿੰਦਾ ਹੈ ਲਾਲਪੁਰ ਨਾਲ ਇਹ ਕੀ ਹੈ ਕਿ ਕਿਸੇ ਚਲੇ ਸੀ ਇਹ ਤਰੀਕੇ ਚਲੇ ਕਿ ਕੂਚ ਲੈ ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਜੀ ਤੁਹਾਨੂੰ ਕਿੱਥੇ ਜਾਂਦੇ ਤਰੀਕੇ ਕੌਣ-ਕੌਣ ਜਾਂਦਾ ਜੀ ਕੇਤਾਂ ਦੇ ਦਾਲ ਜਾਂਦਾ ਤਰੀਕੇ ਕੀ ਨਾ ਬੇੜਾ ਬੇੜਾ ਵੀ ਨਾਲ ਸੀ ਅੱਗੇ ਉੱਥੇ ਚੱਕੀ ਹੋਣਾ ਸੀ ਜੇ ਗੋਂਦਵਾਲ ਅੱਛਾ ਇਹਨੂੰ ਤਾਂ ਇੱਥੇ ਵਿਚਾਰੇ ਨੂੰ ਫਾਟ ਕੇ ਤੇ ਘੇਰ ਲਿਆ ਵਾ ਨੂੰ ਫਾਟ ਕੇ ਤੇ ਘੇਰ ਲਿਆ ਚਾਰੇ ਕੀ ਦੱਸਦੇ ਫਾਟੇ ਬੰਦੀ ਕਿ ਜਦੋਂ ਚੱਲ ਕੇ ਉੱਥੇ ਉਹ ਤਰੀਕੋ ਵੀ ਦੱਸਾਂ ਕਿ ਉਹ ਸੇਰੀ ਉਹਨਾਂ ਦਾ ਹਨਾ ਜਾਣ ਕੇ ਤਰੀਕੇ ਨਹੀਂ ਆਏ ਤੇ ਤਰੀਕਾ ਦੀ ਬੰਦੀ ਮਕੂਲ ਲਾਇਆ ਤਾਂ ਮੈਨੂੰ ਇੱਕ ਆ ਦੱਸਿਆ ਵੀ ਗੋਪੀ ਦੀ ਗੋਲ ਨਾ ਮਾਰ ਗਿਆ ਤਰੀਕਾ ਤਰੀਕਾ ਦੀ ਬੰਦੀ ਸੀ ਤਰੀਕਾ ਉਹਦਾ ਬਰਾਪਰ ਜਿਹੜਾ ਉਹਨਾਂ ਤੇ ਕੇਸ ਪਾਇਆ 7 ਸਾਲ ਹੋ ਗਏ ਤਰੀਕੇ ਜਾਂਦੇ ਹਨ ਕਿਸ ਨੂੰ ਭੇਤ ਹੋਊਗਾ ਤੇ ਕਿੱਥੋਂ ਦਾ ਮੁੰਡਾ ਹੈ ਗੋਪੀ ਗੋਪੀ ਚੋਲੇ ਦਾ ਉਹਨੂੰ ਨਹੀਂ ਮਿਲਦਾ ਕੋਈ ਮੈਂ ਤਾਂ ਵੇਖਿਆ ਹੀ ਮੇਰੇ ਕੋਲ ਰਿਆ ਨਹੀਂ ਗਿਆ ਮਾੜੀ ਰੋ ਜਾਂ ਦੇਖ ਸਰ ਕੀ ਮਾਮਲੇ ਦਾ ਕੀ ਕਰ ਵੀ ਕੀਤੀ ਜਾ ਰਹੀ ਹੈ। ਮਕੋਰ ਵਿੱਚ ਦਾ 9:30 ਵਜੇ ਦੇ ਕਰੀਬ ਦਾ ਵਾਕਿਆ ਹੈਗਾ ਇਹ। ਇਹ ਤਰਨ ਤਰਨ ਤਾਰੇ ਸੀਗੇ ਸ਼ਾਇਦ ਉੱਥੋਂ ਪਿੱਛੋਂ ਹੀ ਕੋਈ 3 Swift ਕਾਰ ਚ ਨੌਜਵਾਨ ਮੁੰਡੇ ਲੱਗੇ ਸੀ ਜਦੋਂ ਫਾਟਕ ਬੰਦ ਹੋ ਜਾਂਦਾ ਉਹ ਉੱਤਰ ਕੇ ਫਾਇਰਿੰਗ ਕਰਕੇ ਤਾਂ ਇਹਨਾਂ ਨੂੰ ਸ਼ਾਰਟ ਡੈੱਡ ਕਰਕੇ ਉੱਥੋਂ ਪਿੱਛੋਂ ਹੀ ਭੱਜ ਜਾਂਦੇ ਆ। ਕਈ ਦੇ ਚ ਚੋਰੀਆਂ ਸਾਹਮਣੇ ਆਈਆਂ ਸੀ ਵਰਕਆਊਟ ਕਰ ਰਹੇ ਆ। ਜਲਦੀ ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ ਬੰਦੇ। ਕੋਈ ਪਹਿਲਾਂ ਕੋਈ ਤੰਗ ਕੀਤਾ ਨਹੀਂ ਜਾ ਕੋਈ ਕੇਸ ਤਾਂ ਨਹੀਂ ਲੱਗਦਾ ਕੋਈ? ਨਹੀਂ। ਯਾਰ ਤੇ ਆਪਦੇ ਵਿੱਚ ਪਰਚੇ ਪੁੱर्चे ਦਰਦ ਸੀਗੇ। ਤਾਂ ਸ਼ਾਇਦ ਮੇਬੀ ਕੋਈ ਇਹਨਾਂ ਦੀ ਆਪਸ ਚ ਕੋਈ ਰੈਲਰੀ ਹੈ ਜਾਂ ਕੀ ਹੈ। ਉਸ ਕੋਈ ਹੈ ਕਿਹਾ ਜੇ ਵਰਕਆਊਟ। ਐਸੀ ਤਾਂ ਕਿਹੜੀਆਂ ਗੋਲੀਆਂ ਮਾਰੀਆਂ ਜੀ? ਐਗਜੈਕਟ ਮੇਰੇ ਖਲ ਕਿੰਨੇ ਫੇਰ ਵਿੱਚ? ਹਾਂਜੀ। 5 ਫਾਇਰ। ਠੀਕ ਹੈ। ਥੈਂਕ ਯੂ।